ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਆਪਾਂ ਹੈਗੇ ਹਾਂ ਜਾਖਲ ਰੇਲਵੇ ਸਟੇਸ਼ਨ ਤੇ, ਤੇ ਇੱਥੋਂ ਆਪਾਂ ਚੱਲੇ ਹਾਂ ਸੁਲਤਾਨਪੁਰ ਲੋਧੀ। ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਤੇ ਆਪਾਂ ਅੱਜ ਸੁਲਤਾਨਪੁਰ ਲੋਧੀ ਜਾ ਰਹੇ ਹਾਂ ਤੇ ਸਰਬੱਤ ਦਾ ਭਲਾ ਟ੍ਰੇਨ ਦੇ ਵਿੱਚ ਆਪਾਂ ਸਫ਼ਰ ਕਰਾਂਗੇ ਜਾਖਲ ਤੋਂ ਸੁਲਤਾਨਪੁਰ ਲੋਧੀ ਤੱਕ। ਚਲੋ ਕਰਦੇ ਹਾਂ ਫਿਰ ਅੱਜ ਦਾ ਇਹ ਸਫ਼ਰ ਸ਼ੁਰੂ। ਜਾਖਲ ਰੇਲਵੇ ਸਟੇਸ਼ਨ ਤੇ ਟ੍ਰੇਨ ਆ ਗਈ ਆਪਣੀ, ਸਰਬੱਤ ਦਾ ਭਲਾ। D4 coach 'ਚ ਆਪਣੀ ਸਿਟੀ ਜਿਹੜੀ ਹੈ ਬੁਕਿੰਗ ਹੈ। ਤੇ ਆ ਜਿਹੜੇ ਆ ਗਏ ਨੀਲੇ ਸਰਦਈ ਜਿਹੇ ਕਲਰ ਦੇ, ਇਹ ਬੁਕਿੰਗ ਵਾਲੇ ਨੇ। D1 ਆ ਗਿਆ ਤੇ ਪਿੱਛੇ D2, D3, D4 ਉਹ ਸੀ। ਬਸ ਉਰੀ ਆਜੂ, ਰੁਕ ਗਈ। ਚਲੋ ਉੱਥੇ D4 'ਚ ਚੱਲਦੇ ਹਾਂ ਟ੍ਰੇਨ ਦੇ ਅੰਦਰ। ਜਾਖਲ ਰੇਲਵੇ ਸਟੇਸ਼ਨ ਤੋਂ ਟ੍ਰੇਨ ਆਪਣੀ ਚੱਲ ਪਈ ਹੈ, ਸਰਬੱਤ ਦਾ ਭਲਾ ਟ੍ਰੇਨ ਹੈ। ਤੇ 7 ਵਜੇ ਟ੍ਰੇਨ ਇਹ ਦਿੱਲੀ ਤੋਂ ਚੱਲੀ ਸੀ ਤੇ ਜਾਖਲ ਇਹਦਾ ਪਹੁੰਚਣ ਦਾ ਰਾਈਟ ਟਾਈਮ ਸੀ ਜਿਹੜਾ ਉਹ 10:16 ਦਾ ਸੀ, ਪਰ ਇਹ 24 ਕੁ ਮਿੰਟ ਲੇਟ ਹੋ ਕੇ 10:40 ਤੇ ਪਹੁੰਚੀ ਹੈ। ਤੇ ਇੱਥੇ ਹੁਣ 4 ਕੁ ਮਿੰਟ ਰੁਕ ਕੇ 10:44 ਤੇ ਚੱਲ ਪਈ ਹੈ। ਸੋ ਆਹ ਇੱਕ ਟਰੈਕ ਸਿੱਧਾ ਲੰਘ ਗਿਆ ਜਿਹੜਾ, ਇਹ ਦਿੱਲੀ ਫਿਰੋਜ਼ਪੁਰ ਵਾਲਾ ਟਰੈਕ ਹੈ ਜਿਹੜਾ ਬਠਿੰਡੇ ਸਾਈਡ ਅੱਗੇ ਫਿਰੋਜ਼ਪੁਰ ਨੂੰ ਜਾਊਗਾ। ਤੇ ਆਪਣੀ ਟ੍ਰੇਨ ਇੱਥੋਂ ਹੁਣ ਜਾਖਲ ਤੋਂ ਬਾਹਰ ਨਿਕਲਦੇ ਹੀ ਇਹ ਦੂਜੇ ਟਰੈਕ ਤੇ ਹੋਊਗੀ, ਜਿਹੜੀ ਹਿਸਾਰ ਲੁਧਿਆਣਾ ਵਾਲਾ ਟਰੈਕ ਹੈ। ਤੇ ਇਹ 'ਤੇ ਹੁਣ ਜਾਊਗੀ ਆਪਣੀ ਟ੍ਰੇਨ ਲੁਧਿਆਣੇ ਤੱਕ, ਅੱਗੇ ਫਿਰ ਜਲੰਧਰ, ਕਪੂਰਥਲਾ, ਸੁਲਤਾਨਪੁਰ ਲੋਧੀ। ਜਾਖਲ ਤੋਂ ਬਾਅਦ ਪਹਿਲਾ ਸਟੇਸ਼ਨ ਇਸ ਟ੍ਰੇਨ ਦਾ ਲਹਿਰਾ ਗਾਗਾ ਆਇਆ ਤੇ 2 ਕੁ ਮਿੰਟ ਹੀ ਇੱਥੇ ਰੁਕੀ ਹੈ ਟ੍ਰੇਨ, 2-2 ਮਿੰਟ ਦੀ ਸਟਾਪ ਨੇ। ਤੇ ਲੁਧਿਆਣੇ ਜਾ ਕੇ 10 ਮਿੰਟ ਦਾ ਸਟਾਪ ਇਹਦਾ ਆਊਗਾ ਟ੍ਰੇਨ ਦਾ। ਲਹਿਰਾ ਗਾਗਾ ਰੇਲਵੇ ਸਟੇਸ਼ਨ ਤੋਂ ਟ੍ਰੇਨ ਆਪਣੀ ਚੱਲ ਪਈ ਹੈ। ਇਸ ਟ੍ਰੇਨ ਦੇ ਵਿੱਚ ਸੈਕਿੰਡ ਸੀਟਿੰਗ 'ਚ ਆਪਾਂ ਨੇ ਬੁਕਿੰਗ ਕਰਾਈ ਹੈ ਤੇ ਜਾਖਲ ਤੋਂ ਸੁਲਤਾਨਪੁਰ ਲੋਧੀ ਤੱਕ 120 ਰੁਪਏ ਇੱਕ ਸਵਾਰੀ ਦੇ ਲੱਗੇ ਨੇ। ਤੇ ਆਪਾਂ ਚਾਰ ਸਵਾਰੀਆਂ ਦੀ ਬੁਕਿੰਗ ਕੀਤੀ ਸੀ ਤੇ ਚਾਰਾਂ ਦੀ ਸੀਟ ਅਲੱਗ-ਅਲੱਗ ਆ ਗਈ। ਤੇ ਬੁਕਿੰਗ ਤੋਂ ਬਾਅਦ ਵੀ ਹੋਰ ਸਵਾਰੀਆਂ ਬਹੁਤ ਬੈਠੀਆਂ। ਆਹ ਸੈਕਿੰਡ ਸੀਟਿੰਗ ਦਾ ਕੋਚ ਹੈ।
ਤੇ ਇਹਦੇ 'ਚ ਆਪਣੀ ਬੁਕਿੰਗ ਹੈ। ਬਾਕੀ ਸਵਾਰੀਆਂ ਬੈਠੀਆਂ ਨੇ, ਮੈਨੂੰ ਖੜ੍ਹਨਾ ਪੈ ਰਿਹਾ ਕਿਉਂਕਿ ਮੇਰੀ ਸੀਟ ਤੇ ਕੋਈ ਹੋਰ ਬੈਠੇ। ਚਲੋ ਦੇਖਦੇ ਆਪਦੇ ਤੋਂ ਬਾਅਦ। ਜਾਖਲ ਤੋਂ ਲਗਭਗ 45 ਮਿੰਟ ਦੇ ਵਿੱਚ 50 ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਆਪਣੀ ਟ੍ਰੇਨ ਆਪਣੇ ਦੂਜੇ ਹਾਲਟ ਸੰਗਰੂਰ ਪਹੁੰਚੀ ਸੀ ਤੇ ਇੱਥੇ 2 ਕੁ ਮਿੰਟ ਰੁਕੀ ਆਪਣੀ ਟ੍ਰੇਨ ਤੇ ਹੁਣ ਇੱਥੋਂ ਚੱਲ ਪਈ ਅਗਲੇ ਸਫ਼ਰ ਤੇ। ਸੰਗਰੂਰ ਰੇਲਵੇ ਸਟੇਸ਼ਨ ਨੂੰ ਕ੍ਰਾਸ ਕਰ ਰਹੀ ਹੈ ਆਪਣੀ ਟ੍ਰੇਨ ਇਸ ਟਾਈਮ। ਨਵੰਬਰ 2019 ਦੇ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਦੇ 550ਵੇਂ ਗੁਰਪੁਰਬ ਮੌਕੇ ਸੁਲਤਾਨਪੁਰ ਲੋਧੀ ਨੂੰ ਕਨੈਕਟੀਵਿਟੀ ਦੇਣ ਲਈ ਇਹ ਟ੍ਰੇਨ ਖਾਸ ਤੌਰ 'ਤੇ ਸ਼ੁਰੂ ਕੀਤੀ ਗਈ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਆਪਣੀ ਜ਼ਿੰਦਗੀ ਦਾ ਲਗਭਗ ਡੇਢ ਦਹਾਕਾ ਸੁਲਤਾਨਪੁਰ ਲੋਧੀ ਵਿਖੇ ਬਿਤਾਇਆ ਤੇ ਉਹਨਾਂ ਦੀ ਜ਼ਿੰਦਗੀ ਨਾਲ ਸੰਬੰਧਿਤ ਬਹੁਤ ਸਾਰੇ ਗੁਰਦੁਆਰਾ ਸਾਹਿਬ ਉੱਥੇ ਬਣੇ ਹੋਏ ਨੇ ਸੁਲਤਾਨਪੁਰ ਲੋਧੀ ਵਿਖੇ, ਜੋ ਆਪਾਂ ਅਗਲੀ ਵੀਡੀਓ 'ਚ ਤੁਹਾਨੂੰ ਦਿਖਾਵਾਂਗੇ। ਤੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜਿਹੜਾ ਮੁੱਖ ਸਿਧਾਂਤ ਸੀ ਸਰਬੱਤ ਦਾ ਭਲਾ, ਉਸ ਅਨੁਸਾਰ ਇਸ ਟ੍ਰੇਨ ਦਾ ਨਾਮ ਵੀ ਸਰਬੱਤ ਦਾ ਭਲਾ ਰੱਖਿਆ ਗਿਆ। ਤੇ ਇਹ ਟ੍ਰੇਨ ਜਿਹੜੀ ਹੈ ਨਵੀਂ ਦਿੱਲੀ ਤੋਂ ਚੱਲਦੀ ਹੈ, ਹਫ਼ਤੇ 'ਚ 5 ਦਿਨ ਚੱਲਦੀ ਹੈ, 2 ਦਿਨ ਨਹੀਂ ਚੱਲਦੀ। ਤੇ ਨਵੀਂ ਦਿੱਲੀ ਤੋਂ ਚੱਲ ਕੇ ਲੋਹੀਆਂ ਖਾਸ ਤੱਕ ਜਾਂਦੀ ਹੈ ਤੇ ਸੁਲਤਾਨਪੁਰ ਲੋਧੀ ਲੋਹੀਆਂ ਖਾਸ ਤੋਂ ਪਹਿਲਾਂ ਸਟੇਸ਼ਨ ਆਉਂਦਾ ਜਿੱਥੇ ਆਪਾਂ ਉਤਰਾਂਗੇ। ਜਾਖਲ ਤੋਂ ਲਗਭਗ 1 ਘੰਟੇ ਦੇ ਵਿੱਚ 66 ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਆਪਣੀ ਟ੍ਰੇਨ ਆਪਣੇ ਤੀਜੇ ਹਾਲਟ ਧੁਰੀ ਪਹੁੰਚੀ ਸੀ ਤੇ ਇੱਥੇ ਵੀ 2 ਕੁ ਮਿੰਟ ਰੁਕ ਕੇ ਹੁਣ ਚੱਲ ਪਈ ਹੈ ਧੁਰੀ ਜੰਕਸ਼ਨ ਤੋਂ। ਸਾਹਿਬਜੋਤ ਫੇਰ ਆਪਣੇ ਨਾਲ ਅੱਜ ਇਸ ਟ੍ਰੇਨ ਸਫ਼ਰ ਦੇ ਵਿੱਚ ਤੇ
ਪਰੌਂਠੇ ਕਦੋਂ ਮਿਲਣਗੇ? ਭੁੱਖ ਲੱਗ ਰਹੀ ਹੈ।
ਹੁਣ ਤਾਂ ਭੁੱਖ ਲੱਗ ਗਈ, ਕਹਿੰਦਾ ਪਰੌਂਠੇ ਕਦੋਂ ਮਿਲਣਗੇ? ਲੁਧਿਆਣੇ ਜਾ ਕੇ ਖਾਵਾਂਗੇ, ਠੀਕ ਹੈ, ਦੋ ਸਟੇਸ਼ਨਾਂ ਬਾਅਦ।
ਇੱਕ ਸਟੇਸ਼ਨ ਤੋਂ ਅੱਗੇ।
ਠੀਕ ਹੈ। ਹਾਂ ਸਾਂਝ, ਕਿੱਥੇ ਚੱਲੀ ਹੈ? ਕਿੱਥੇ ਜਾਨੀ ਹੈ? ਹੈਂ? ਬੋਲ।
ਗੁਰਦੁਆਰੇ।
ਕਿੱਥੇ ਚੱਲੀ ਹੈ?
ਸੁਲਤਾਨਪੁਰ ਕਹਦੇ।
ਗੁਰਦੁਆਰੇ ਜਾਣਾ।
ਗੁਰਦੁਆਰੇ?
ਹਾਂ।
ਠੀਕ ਹੈ।
4040 ਵੱਜ ਗਏ।
40।
ਹਾਂ, ਗੋਲ ਗੋਲ ਬਣਾਓ। 40 ਕਿੰਨੇ ਹੁੰਦੇ ਨੇ?
12, 12।
ਪਰ ਇਹ ਤੇ ਤਾਂ 4040।
ਸਾਹਿਬ ਤਾਂ ਬੋਲਦਾ ਇਹਦੇ ਵਿੱਚ।
ਮੈਂ ਚਾਰ ਕਰਦਾ।
100।
100 ਪਰੌਂਠੇ।
ਲੱਖ।
ਲੱਖ ਲੱਖ ਪਰੌਂਠੇ।
ਸਾਹਿਬ, ਇੱਕ ਮਿੰਟ ਚ ਬੋਲਦੇ।
ਮੇਰੇ ਆ ਗਈ ਇੱਧਰ। ਆ ਕੇ ਦਿਖਾ। ਇਹ ਮੈਂ ਜੀਤ ਗਿਆ।
ਲੱਖ ਪਰੋਠੇ खाता है ना तू, इसलिए जीत गया।
ਲੱਖ ਦਾ ਮਤਲਬ 1000।
वो तो 1000,
चल फोन कर देंगे।
वो तो 1000 हो गए ना।
हाँ।
मैं चार ही खाता हूँ भाई।
ठीक है।
कौन सा है ले?
ਇੱਥੇ ਭਰ ਦੇ ਨਾਮ।
नाम तो बता।
ਨਾਮ ਕੀ ਹੈ ਮੇਰੇ ਚੈਨਲ ਦਾ?
ਕਿਹੜੇ ਦਾ?
ਮੇਰੇ ਦਾ।
ਤੇਰੇ ਦਾ ਸ਼ਾਈਨ ਵਿਦ ਸਾਹਿਬ।
ਸ਼ਾਈਨ ਵਿਦ ਸਾਹਿਬ ਬੋਲਤਾ।
दोबारा बोल।
ਸ਼ਾਈਨ ਵਿਦ ਸਾਹਿਬ।
नहीं आया।
ਆਊਗਾ, ਆਊਗਾ, ਆਊਗਾ।
देख।
10:45 ਤੇ ਆਪਣੀ ਟ੍ਰੇਨ ਜਾਖਲ ਤੋਂ ਚੱਲੀ ਸੀ ਤੇ 2 ਘੰਟਿਆਂ ਦੇ ਵਿੱਚ ਤਕਰੀਬਨ 12:45 ਮਿੰਟਾਂ ਤੇ ਆਪਾਂ ਲੁਧਿਆਣੇ ਪਹੁੰਚ ਗਏ। 128 ਕਿਲੋਮੀਟਰ ਦਾ ਸਫ਼ਰ ਆਪਣੀ ਟ੍ਰੇਨ ਨੇ ਤੈਅ ਕਰੇ ਤੇ ਲੁਧਿਆਣੇ ਜੰਕਸ਼ਨ ਤੇ ਆਪਾਂ ਪਹੁੰਚ ਗਏ ਹਾਂ। ਤੇ ਇੱਥੇ 10 ਕੁ ਮਿੰਟ ਦਾ ਸਟਾਪ ਹੈ ਤੇ ਲੈਂਦੇ ਹਾਂ ਇੱਥੋਂ ਚਾਹ ਪਾਣੀ ਪੀਂਦੇ ਹਾਂ। ਚਾਹ ਆਪਾਂ ਲੈ ਆਏ। ਤੈਂ ਕੀ ਪੀਣਾ? ਕੀ ਪੀਣਾ? ਮੈਂਗੋ ਜੂਸ ਪੀਣਾ ਇਹਨੇ।
ਲੁਧਿਆਣਾ ਆ ਗਿਆ, ਲੁਧਿਆਣਾ, ਲੁਧਿਆਣਾ।
ਜਾਖਲ ਤੋਂ 3 ਘੰਟੇ 20 ਮਿੰਟਾਂ ਦੇ ਵਿੱਚ 185 ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਆਪਣੀ ਟ੍ਰੇਨ ਆਪਣੇ ਪੰਜਵੇਂ ਹਾਲਟ ਜਲੰਧਰ ਰੇਲਵੇ ਸਟੇਸ਼ਨ ਤੇ ਪਹੁੰਚ ਗਈ ਹੈ। ਤੇ ਇਸ ਤੋਂ ਬਾਅਦ ਇਸ ਤੋਂ ਅਗਲਾ ਸਟੇਸ਼ਨ ਜਿਹੜਾ ਸੁਲਤਾਨਪੁਰ ਲੋਧੀ ਤੋਂ ਪਹਿਲਾਂ ਕਪੂਰਥਲਾ ਆਊਗਾ, ਉਸ ਤੋਂ ਬਾਅਦ ਸੁਲਤਾਨਪੁਰ ਲੋਧੀ, ਯਾਨੀ ਕਿ ਵਿਚਾਲੇ ਇੱਕ ਸਟੇਸ਼ਨ ਰਹਿ ਗਿਆ। ਤੇ ਇਹ ਟ੍ਰੇਨ ਅੱਗੇ ਲੋਹੀਆਂ ਖਾਸ ਤੱਕ ਜਾਊਗੀ। ਇਸ ਟਾਈਮ ਆਪਾਂ ਜਲੰਧਰ ਰੇਲਵੇ ਸਟੇਸ਼ਨ ਤੇ 2:06 ਮਿੰਟ ਹੋ ਗਏ ਨੇ ਦੁਪਹਿਰ ਦੇ। ਕੀ ਲੈਣਾ? ਆ ਜਾ ਉੱਧਰ, ਉੱਥੇ ਦੁਕਾਨ ਉਸ। ਸਹਿਜੋਤ ਨੂੰ ਕੁਛ ਖਾਣ ਵਾਸਤੇ ਦਵਾਉਂਦੇ ਆ। ਹਰ ਸਟੇਸ਼ਨ ਤੇ ਇਹਨੂੰ ਖਾਣ ਵਾਸਤੇ ਚਾਹੀਦਾ ਕੁਛ ਨਾ ਕੁਛ। ਕੀ ਲੈਣਾ? ਕੀ ਲੈਣਾ? ਬੋਲ, ਕੀ ਲੈਣਾ
ਅੱਛਾ, ਆ ਜਾ ਫਿਰ।
ਹੈ?
ਦੇਖ ਕੀ ਲੈਣਾ? ਓਰੀਓ? ਓਰੀਓ ਬਿਸਕੁਟ ਹੈਗੇ ਨੇ? ਨਾ, ਓਰੀਓ ਬਿਸਕੁਟ ਨਹੀਂ ਹੈਗੇ।
ਫਿਰ ਮੈਂਗੋ।
ਕਿਹੜਾ ਮੈਂਗੋ? ਉਹ ਹੈਗੀ ਛੋਟੀ ਪੈਕਿੰਗ ਮੈਂਗੋ। ਆਹ ਲੈਣੇ? ਇਹ ਕਿੰਨੇ ਦੀ ਹੈ?
ਇਹ 50 ਦੀ ਹੈ, 20 ਦੀ।
ਬੋਲ ਕਿਹੜੀ? ਕਿਹੜੀ?
50 ਕੰਨੇ ਹੁੰਦੇ ਨੇ।
ਹੈਂ?
50 ਕੰਨੇ ਹੁੰਦੇ ਨੇ।
50।
20 ਤਾਂ ਹੁੰਦੇ ਨੇ।
ਹੈਂ?
ਯਾਰ, ਸਸਤੀ ਕਿਹੜੀ ਹੈ?
ਸਸਤੀ ਉਹ ਹੈ 20 ਰੁਪਈਆਂ ਦੀ।
ਤੈਨੂੰ ਅੱਜ ਹੀ ਫਿਕਰ ਪੈ ਗਿਆ ਸਸਤੀ ਦਾ, ਹਾਲੇ ਤਾਂ ਕਮਾਣ ਹੀ ਲੱਗਾ ਅੱਛਾ ਤਾਂ।
ਕਿਹੜੀ? ਬੋਲ ਕਿਹੜੀ ਲਈਏ?
ਤੂੰ ਦੱਸ।
20 ਵਾਲੀ ਲੈ ਲੈ। ਕਿਹੜਾ ਕੋਚ ਹੈ ਆਪਣਾ? ਇਹ ਨਹੀਂ ਹੈਗਾ।
ਹੁਣ ਮੇਰਾ ਲੇਟ ਹੋ ਜਾਂਦੇ।
ਚੱਲ ਚੱਲ, ਅੱਗੇ ਹੈ, ਟ੍ਰੇਨ ਚੱਲਣ ਵਾਲੀ ਹੈ, ਜਲਦੀ ਵਿੱਚ ਇੱਥੇ। 10 ਮਿੰਟ ਜਲੰਧਰ ਜੰਕਸ਼ਨ ਤੇ ਰੁਕ ਕੇ ਦੁਪਹਿਰ ਦੇ 2:15 ਮਿੰਟਾਂ ਤੇ ਆਪਣੀ ਟ੍ਰੇਨ ਇੱਥੋਂ ਚੱਲ ਪਈ ਹੈ। ਜਾਖਲ ਤੋਂ ਆਪਣੀ ਟ੍ਰੇਨ 10:45 ਮਿੰਟ ਤੇ ਚੱਲੀ ਸੀ ਤੇ ਹੁਣ 2:40 ਮਿੰਟ ਤੇ ਕਪੂਰਥਲਾ ਰੇਲਵੇ ਸਟੇਸ਼ਨ ਤੇ ਆਪਣੀ ਟ੍ਰੇਨ ਪਹੁੰਚ ਗਈ ਹੈ। ਕਪੂਰਥਲਾ ਪੰਜਾਬ ਦਾ ਇੱਕ ਅਜਿਹਾ ਜ਼ਿਲ੍ਹਾ ਹੈ ਜਿਹੜਾ ਤਿੰਨ ਹਿੱਸੇ ਜਿਹੜੇ ਨੇ ਇਹਦੇ, ਉਹ ਜਲੰਧਰ ਦੇ ਪੱਛਮ ਵਾਲੇ ਪਾਸੇ ਪੈਂਦੇ ਨੇ ਤੇ ਇੱਕ ਹਿੱਸਾ ਜਿਹੜਾ ਹੈ ਉਹ ਜਲੰਧਰ ਦੇ ਪੂਰਬ ਵਾਲੇ ਪਾਸੇ ਪੈਂਦਾ। ਸੋ ਕਪੂਰਥਲਾ ਜਲੰਧਰ ਦੇ ਪੱਛਮ ਵਾਲੇ ਪਾਸੇ ਤੇ ਪੂਰਬ ਵਾਲੇ ਪਾਸੇ ਪੈਂਦਾ ਤੇ ਵਿਚਾਲ ਦੀ ਜਲੰਧਰ ਆ ਗਿਆ। ਸੋ ਕਪੂਰਥਲਾ ਜ਼ਿਲ੍ਹਾ ਉਹ ਦੋ ਜਗ੍ਹਾ ਵੰਡਿਆ ਹੋਇਆ। ਰਾਈਟ 2 ਮਿੰਟ ਕਪੂਰਥਲਾ ਰੇਲਵੇ ਸਟੇਸ਼ਨ ਤੇ ਰੁਕ ਕੇ 2:42 ਮਿੰਟਾਂ ਤੇ ਆਪਣੀ ਟ੍ਰੇਨ ਕਪੂਰਥਲਾ ਰੇਲਵੇ ਸਟੇਸ਼ਨ ਤੋਂ ਚੱਲ ਪਈ ਹੈ। ਸ਼ਾਮ ਦੇ 3 ਵੱਜ ਗਏ ਨੇ ਤੇ ਆਪਣੀ ਟ੍ਰੇਨ ਹੁਣ ਸੁਲਤਾਨਪੁਰ ਲੋਧੀ ਰੇਲਵੇ ਸਟੇਸ਼ਨ ਤੇ ਪਹੁੰਚ ਗਈ ਹੈ। ਆਪਾਂ ਇੱਥੇ ਉਤਰਦੇ ਹਾਂ ਹੁਣ। ਜਾਖਲ ਤੋਂ 4 ਘੰਟੇ 15 ਮਿੰਟਾਂ ਦੇ ਵਿੱਚ 231 ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਆਪਾਂ ਸੁਲਤਾਨਪੁਰ ਲੋਧੀ ਪਹੁੰਚ ਗਏ ਹਾਂ। ਤੇ ਇੱਥੋਂ ਇਹ ਟ੍ਰੇਨ ਹੁਣ ਲੋਹੀਆਂ ਖਾਸ ਚੱਲੀ ਹੈ ਤੇ ਲੋਹੀਆਂ ਖਾਸ ਤੋਂ ਫਿਰ ਅਗਲੇ ਦਿਨ ਵਾਪਸ ਜਾਊਗੀ ਦਿੱਲੀ ਨੂੰ। ਤੇ ਹੁਣ ਇੱਥੋਂ ਆਪਾਂ ਗੁਰਦੁਆਰਾ ਬੇਰ ਸਾਹਿਬ ਚੱਲਦੇ ਹਾਂ ਤੇ ਉੱਥੇ ਆਪਾਂ ਰਿਹਾਇਸ਼ ਦਾ ਪ੍ਰਬੰਧ ਕਰਦੇ ਹਾਂ ਤੇ ਕੱਲ੍ਹ ਨੂੰ ਫਿਰ ਸਾਰੇ ਗੁਰਦੁਆਰਾ ਸਾਹਿਬ ਦੇ ਤੁਹਾਨੂੰ ਦਰਸ਼ਨ ਕਰਾਵਾਂਗੇ।